ਪੈਸੇ। ਕੱਲੇ ਨੌਜਵਾਨ ਨਹੀਂ, ਅੱਜ ਤੁਹਾਨੂੰ ਇੱਕ ਅਜਿਹੀ ਗੱਲ ਵੀ ਸਾਂਝੀ ਕਰਾਂਗੇ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਵੀ ਛੱਡਿਆ ਨਹੀਂ ਗਿਆ, ਉਹ ਵੀ ਸਾਬਕਾ ਸੂਬੇਦਾਰ। ਤੇ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਖਬਰ ਭੇਜੀ ਵੀ ਸੀ, ਆਪਣੀ ਪਲ ਪਲ ਦੀ ਅਪਡੇਟ ਰੱਖੀ ਹੋਈ ਹੈ ਇਸ ਤੇ। ਸਾਡੇ ਨਾਲ ਸਾਡੇ ਨਿਊਜ਼ ਰੂਮ ਤੋਂ ਜੁੜੇ ਨੇ ਸੰਦੀਪ ਸ਼ਰਮਾ ਜੀ, ਸਾਡੇ ਪੱਤਰਕਾਰ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਿਰ ਇਹ ਕੰਮ ਕਿਵੇਂ ਚੱਲ ਰਿਹਾ, ਕੀ ਕੁਝ ਹੋ ਰਿਹਾ। ਜੀ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਜਿਹੜੀ ਤੁਸੀਂ ਸਾਨੂੰ ਅਪਡੇਟ ਭੇਜੀ ਸੀ ਗੜ੍ਹਸ਼ੰਕਰ ਵਾਲੀ, ਉਹ ਕੀ ਅਸਲ ਮਸਲਾ ਕੀ ਹੈ?
ਬਿਲਕੁਲ ਸੋਢੀ ਸਾਹਿਬ, ਦੇਖੋ ਜੇ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤਾਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਆਪਾਂ ਅਜਿਹੇ ਦੌਰ ਤੋਂ ਗੁਜ਼ਰ ਰਹੇ ਹਾਂ ਵੀ ਜੋ ਆਪਣੇ ਵਾਸਤੇ ਪੋਜ਼ਿਟਿਵਿਟੀ ਵੱਲ ਦੇਖੀਏ ਤਾਂ ਫਾਇਦੇਮੰਦ ਬਹੁਤ ਹੈ, ਪਰ ਦੂਜੇ ਨੈਗੇਟਿਵ ਨੈਗੇਟਿਵਿਟੀ ਵੱਲ ਦੇਖੀਏ ਤਾਂ ਕਿਤੇ ਨਾ ਕਿਤੇ ਨੁਕਸਾਨ ਬਹੁਤ ਹੈ।
ਜੀ, ਜੀ। ਜੀ
ਦੇਖੋ, ਗੜ੍ਹਸ਼ੰਕਰ ਤੋਂ ਸਾਬਕਾ ਸੂਬੇਦਾਰ ਜੋ ਜਿਹੜੇ ਠੱਗੀ ਮਾਰਨੇ ਵਾਲੇ, Online ਠੱਗੀ ਮਾਰਨੇ ਵਾਲੇ, ਉਹਨਾਂ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ ਜੀ।
ਜੀ ਜੀ ਜੀ
ਦੇਖੋ, ਕਈ ਤਾਂ ਆਪੱਤੀਜਨਕ ਵੀਡੀਓ ਬਣਾ ਕੇ, ਪੋਸਟ ਬਣਾ ਕੇ ਉਸ ਤੋਂ ਪੈਸਾ ਲੈਣ ਦੀ ਗੱਲ ਕਰਦੇ ਆ, ਕਈ ਧਮਕੀ ਦੇ ਕੇ ਗੱਲ ਕਰਦੇ ਆ, ਕਈ ਤੁਹਾਨੂੰ ਕਹਿ ਦਿੰਦੇ ਆ ਵੀ ਅਸੀਂ ਤੋਂ ਬੈਂਕ ਚੋਂ ਬੋਲਦੇ ਆ, ਕੋਈ ਕਹਿ ਦੂਗਾ ਮੈਂ ਇੰਸਪੈਕਟਰ ਬੋਲਦਾ।
ਜੀ ਸਰ।
ਅਜਿਹੀ ਕਿਤੇ ਨਾ ਕਿਤੇ ਸਾਬਕਾ ਜਿਹੜੇ ਸੂਬੇਦਾਰ ਆ ਉਹਨਾਂ ਦੇ ਨਾਲ ਹੋਇਆ।
ਜੀ।
ਕੁਝ ਦਿਨ ਪਹਿਲਾਂ ਦੀ ਗੱਲ ਹੈ, ਉਹਨਾਂ ਨੂੰ ਇੱਕ ਕਾਲ ਆਈ, ਕਾਲ ਆਈ ਵੀ ਅਸੀਂ ਬੈਂਕ ਚੋਂ ਬੋਲਦੇ ਆ। ਮਤਲਬ ਉਹਨਾਂ ਨੇ ਇੱਕ ਐਦਾਂ ਦਾ ਬਹਾਨਾ ਬਣਾਉਣਾ ਹੁੰਦਾ ਵੀ ਜਿਹੜਾ ਸਾਹਮਣੇ ਵਾਲਾ ਕਿਤੇ ਨਾ ਕਿਤੇ ਉਸ ਤੇ ਯਕੀਨ ਕਰ ਲਵੇ। ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਭਰੋਸੇ ਦੇ ਵਿੱਚ ਲੈ ਕੇ, ਉਹਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਘੱਟੋ ਘੱਟ ਵੀ ਦਸ ਲੱਖ ਦੇ ਨੇੜੇ ਤੇੜੇ ਜਿਹੜਾ ਉਹਨਾਂ ਤੋਂ ਕਿਤੇ ਨਾ ਕਿਤੇ ਲੈ ਲਿਆ ਗਿਆ। ਹਾਲਾਂਕਿ ਵੀਹ ਜਾਂ ਤੀਹ ਲੱਖ ਰੁਪਏ ਦੀ ਕਿਤੇ ਨਾ ਕਿਤੇ ਉਸ ਤੋਂ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਕੀਤੀ ਜਾ ਰਹੀ ਸੀ। ਜਦੋਂ ਦਸ ਲੱਖ ਰੁਪਈਆ ਉਹਨਾਂ ਦੇ ਕੋਲ ਚਲੇ ਗਿਆ, ਉਸ ਤੋਂ ਬਾਅਦ ਫਿਰ ਸਾਬਕਾ ਸੂਬੇਦਾਰ ਨੂੰ ਲੱਗਿਆ ਵੀ ਮੈਂ ਕਿਤੇ ਨਾ ਕਿਤੇ ਫਸ ਰਿਹਾ, ਕਿਤੇ ਨਾ ਕਿਤੇ ਮੇਰੇ ਨਾਲ ਕੋਈ ਗਲਤ ਹੋ ਰਿਹਾ। ਫਿਰ ਜਾ ਕੇ ਉਹਨਾਂ ਨੇ ਕਿਤੇ ਨਾ ਕਿਤੇ ਜੋ ਆਪਣਾ ਪੁਲਿਸ ਰਿਪੋਰਟ ਕੀਤੀ ਜਾਂ ਅੱਗੇ ਜੋ ਕ੍ਰਾਈਮ ਬ੍ਰਾਂਚ ਦੇ ਥਰੂ ਜੋ ਵੀ ਸਿਸਟਮ ਨੂੰ ਹੱਲ ਕਰਨਾ ਹੁੰਦਾ, ਫਿਰ ਉਹ ਅੱਗੇ ਆਪਣੀ ਗੁਹਾਰ ਲਾਈ ਜੀ ਉਹਨਾਂ ਉਹਨਾਂ ਨੇ ਵੀ।
ਸ਼ਰਮਾ ਜੀ, ਮੈਂ ਨਾ ਆਪਣੇ ਦਰਸ਼ਕਾਂ ਨੂੰ ਅਪਡੇਟ ਦੇਣਾ ਚਾਹੁੰਦਾ ਕਿ ਸਹੀ ਤੁਸੀਂ ਸਹੀ ਜਾਣਕਾਰੀ ਦੇ ਰਹੇ ਹੋ। ਉਹ ਸੂਬੇਦਾਰ ਜੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਇਹ ਖਬਰ ਹਾਲਾਂਕਿ ਤਿੰਨ ਚਾਰ ਦਿਨ ਪੁਰਾਣੀ ਹੈ, ਪਰ ਸਾਡਾ ਕੰਮ ਹੈ ਸਾਡੇ ਚੈਨਲ ਦਾ ਕਿ ਲੋਕਾਂ ਨੂੰ ਯਾਨੀ ਜਗਾਉਣਾ, ਅਜਿਹੇ ਬੰਦਿਆਂ ਜਗਾਉਣਾ, ਕਿਉਂਕਿ ਦੇਖੋ ਇੱਕ ਬਜ਼ੁਰਗ ਵਿਅਕਤੀ ਨਾਲ ਠੱਗੀ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ, ਹਜੇ ਕਿ ਹੋ ਰਹੀਆਂ ਨੇ, ਉਹ ਆਪਾਂ ਗੱਲਬਾਤ ਅੱਗੇ ਕਰਾਂਗੇ। ਤੇ ਅਸੀਂ ਇਹ ਖਬਰ ਨਸ਼ਰ ਕਰਨੀ ਸੀ ਤੇ ਇੱਕ ਸਭ ਤੋਂ ਵੱਡੀ ਠੱਗੀ ਜਿਹੜੀ ਮਾਰੀ ਹੈ ਸ਼ਰਮਾ ਜੀ, ਇਹ ਵੀ ਪਤਾ ਲੱਗਿਆ ਕਿ ਉਸ ਬਜ਼ੁਰਗ ਵਿਅਕਤੀ ਨੂੰ ਯਾਨੀ ਕਿ ਤਕਰੀਬਨ ਸੱਤ ਘੰਟੇ ਤੱਕ ਵੀਡੀਓ ਕਾਨਫਰੈਂਸਿੰਗ ਕਾਲ ਦੇ ਰਾਹੀਂ ਕਮਰੇ 'ਚ ਹੀ ਬਿਠਾਈ ਰੱਖਿਆ। ਉਹਨੂੰ ਇਹ ਗੱਲ ਕਹੀ ਗਈ ਵੀ ਤੇਰੇ ਇੱਕ ਸਾਥੀ ਦੇ ਖਾਤੇ ਵਿੱਚ ਮਨੀ ਲਾਂਡਰਿੰਗ ਦੇ ਪੈਸੇ ਟ੍ਰਾਂਸਫਰ ਹੋਏ ਨੇ ਪੰਜ ਕਰੋੜ ਰੁਪਇਆ ਤੇ ਤੈਨੂੰ ਉਸਦੀ ਕਮਿਸ਼ਨ ਆਈ ਵੀਹ ਲੱਖ। ਉਹ ਬੰਦਾ ਡਰ ਗਿਆ ਤੇ ਉਸ ਨੂੰ ਇੰਨਾ ਕਿਹਾ ਗਿਆ ਵੀ ਤੂੰ ਦਿੱਲੀ ਨਹੀਂ ਆਣਾ ਤਾਂ ਫਿਰ ਸਾਨੂੰ ਪੈਸੇ ਪਾ ਦੇ। ਸ਼ਰਮਾ ਜੀ, ਹੁਣ ਇੱਕ ਬਜ਼ੁਰਗ ਬੰਦਾ, ਇੱਕ ਸਾਬਕਾ ਸੂਬੇਦਾਰ ਕਿਤੇ ਨਾ ਕਿਤੇ ਡਰ ਜਾਂਦਾ ਹੈ, ਆਪਣੀ ਇੱਜ਼ਤ ਦਾ ਵੀ ਸਵਾਲ ਹੁੰਦਾ ਹੈ, ਤਾਂ ਉਸਨੇ ਬੈਂਕ ਤੋਂ ਜਾ ਕੇ ਪੈਸੇ ਪਾਤੇ। ਜਿਵੇਂ ਤੁਸੀਂ ਦੱਸਿਆ ਸਾਢੇ ਦਸ ਲੱਖ ਰੁਪਏ ਸ਼ਰਮਾ ਜੀ ਟ੍ਰਾਂਸਫਰ ਕਰਤਾ ਜੀ। ਦੇਖੋ
ਦੇਖੋ, ਡਿਜੀਟਲ ਅਰੈਸਟ ਅਰੈਸਟ ਕਹਿ ਦਿੰਦੇ ਆ ਜੀ ਇਹਨੂੰ, ਜਾਂ ਕੁਝ ਕੁਝ ਕਹਿ ਦਿੰਦੇ ਆ, ਜਾਂ ਜਿਹਨੂੰ ਸਾਹਮਣੇ ਬੰਦੇ ਨਾਲ ਵਾਰਤਾਲਾਪ ਕਰਨੀ ਹੁੰਦੀ ਜਾਂ ਬੰਦੇ ਨੂੰ ਆਪਣੇ ਝਾਂਸੇ 'ਚ ਲੈਣਾ ਹੁੰਦਾ ਜੀ।
ਜੀ। ਓਕੇ ਓਕੇ ਜੀ।
ਦੇਖੋ, ਅਗਰ ਕਿਤੇ ਨਾ ਕਿਤੇ ਇਹਨਾਂ ਤੋਂ ਅਸੀਂ ਸੁਚੇਤ ਰਹਿਣਾ ਜਾਂ ਇਹਨਾਂ ਦੇ ਆਉਣ ਦੇ ਤਰੀਕੇ ਜਾਂ ਇਹਨਾਂ ਦੇ ਵਿੱਚ ਫਸਣ ਦੇ ਤਰੀਕੇ ਆ। ਦੇਖੋ, ਜਿੰਨੀ ਕੁ ਜਾਣਕਾਰੀ ਚੈਨਲ ਨੂੰ ਹੈਗੀ ਆ ਜਾਂ ਚੈਨਲ ਦੇ ਨਾਲ ਜੁੜੇ ਹੋਏ ਸਾਡੇ ਰੱਬ ਵਰਗੇ ਸਰੋਤਿਆਂ ਨੂੰ ਜ਼ਰੂਰ ਸਾਂਝੀ ਕਰਨੀ ਚਾਹੀਦੀ ਹੈ। ਦੇਖੋ, ਕਈ ਵਾਰ ਅਸੀਂ ਨਾਰਮਲ ਆਪਣੀ ਫੈਮਿਲੀ ਦੇ ਵਿੱਚ ਬੈਠੇ ਹੁੰਦੇ ਆ ਜੀ।
ਜੀ, ਸਹੀ ਗੱਲ।
ਸਭ ਤੋਂ ਪਹਿਲਾਂ ਤਾਂ ਅਨਨੋਨ ਨੰਬਰ ਦੀ ਕਦੇ ਤੁਸੀਂ ਵੀਡੀਓ ਕਾਲ ਪਿਕ ਨਾ ਜੀ ਕਰੋ।
ਜੀ, ਠੀਕ ਹੈ।
ਅਗਰ ਤੁਹਾਡਾ ਕੋਈ ਫੋਨ ਦੇ ਵਿੱਚ ਫੀਡ ਕਰਿਆ ਹੋਇਆ ਨੰਬਰ ਹੈ ਤਾਂ ਉਸ ਦੀ ਤੁਸੀਂ ਵੀਡੀਓ ਕਾਲ ਪਿਕ ਕਰ ਸਕਦੇ ਹੋ, ਜਾਂ ਫਿਰ ਤੁਹਾਨੂੰ ਪਤਾ ਹੋਵੇ ਵੀ ਤੁਹਾਡਾ ਇਹ ਨੰਬਰ ਕੋਈ ਜਾਣਕਾਰ ਹੈ, ਮੈਂ ਫੀਡ ਨਹੀਂ ਕਰਿਆ ਦਾ। ਜੇ ਇਹ ਨੰਬਰ ਨੂੰ ਤੁਸੀਂ ਜਾਣਦੇ ਨਹੀਂ, ਉਹਦੀ ਵੀਡੀਓ ਕਾਲ ਪਿਕ ਨਾ ਜੀ ਕਰੋ। ਉਹ ਵੀਡੀਓ ਕਾਲ ਕਿਵੇਂ ਆਉਂਦੀ ਹੈ? ਜਾਂ ਤਾਂ ਇੰਸਟਾਗ੍ਰਾਮ ਤੇ ਆਊਗੀ ਜਾਂ ਫੇਸਬੁੱਕ ਮੈਸੇਂਜਰ ਤੇ ਆਊਗੀ ਜੀ।
ਜੀ ਜੀ।
ਦੇਖੋ, ਬੰਦਾ ਕੀ ਕਰਦਾ, ਕਾਲ ਆਉਂਦੀ ਹੈ, ਕਾਲ ਤੇ ਬੰਦਾ ਰਿਸੀਵ ਕਰ ਲੈਂਦਾ ਜੀ। ਹੁਣ ਦੇਖੋ, ਧਿਆਨ ਨਾਲ ਸੁਣਨੇ ਵਾਲੀ ਗੱਲ ਹੈ, ਔਰ ਜਿਹਦੇ ਨਾਲ ਹੋਈ ਹੈ ਉਹਨਾਂ ਨੂੰ ਪਤਾ ਹੈ ਜੀ।
ਜੀ।
ਤੁਸੀਂ ਬੇਸ਼ੱਕ ਦੋ ਸਕਿੰਟ, ਪੰਜ ਸਕਿੰਟ, ਦਸ ਸਕਿੰਟ ਵਾਸਤੇ ਤੁਸੀਂ ਔਨ ਕੀਤਾ ਉਹਨੂੰ, ਖਾਲੀ ਤੁਹਾਡਾ ਚਿਹਰਾ ਉਹਨਾਂ ਦੇ ਕੋਲ ਜਾਣਾ ਚਾਹੀਦਾ।
ਜੀ।
ਅੱਗੇ ਤੋਂ ਅਜਿਹੀ ਆਪੱਤੀਜਨਕ ਜਿਹੜੀ ਕਿਤੇ ਨਾ ਕਿਤੇ ਚੈਨਲ ਤੇ ਸਾਨੂੰ ਜਿਹੜੇ ਬੋਲਦੇ ਹੋਏ ਸ਼ਰਮ ਵੀ ਆਉਂਦੀ ਹੈ ਵੀ ਨਗਨ ਲੜਕੀ ਜਾਂ ਬਿਨਾਂ ਕੱਪੜਿਆਂ ਤੋਂ ਲੜਕੀ ਜਾਂ ਲੇਡੀਜ਼ ਤੁਹਾਨੂੰ ਸਾਹਮਣੇ ਦਿਖੂਗੀ, ਉਹਨਾਂ ਨੇ ਕਿਤੇ ਨਾ ਕਿਤੇ ਵੀਡੀਓ ਚਲਾਈ ਹੁੰਦੀ ਹੈ ਜਾਂ ਕਿਤੇ ਨਾ ਕਿਤੇ ਚਾਂਸ ਲੈਣਾ ਹੁੰਦਾ। ਤੁਹਾਡੀ ਸਿਰਫ ਇੱਕ ਚਿਹਰੇ ਦੇ ਹੀ ਇਹ ਲੈ ਕੇ ਉਹਨਾਂ ਨੇ ਕੁਝ ਸਕਿੰਟਾਂ ਦੀ ਵੀਡੀਓ ਬਣਾ ਕੇ ਉਹਨੂੰ ਐਡਿਟ ਕਰਕੇ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਉਹਨੂੰ ਦੁਬਾਰੇ ਤੁਹਾਡੇ ਕੋਲ ਫਾਰਵਰਡ ਕਰ ਦੇਣਾ ਜੀ। ਤੁਹਾਡੇ ਤੋਂ ਤੁਹਾਨੂੰ ਕਹਿ ਦੇਣਾ ਵੀ ਹਾਂ, ਇਹ ਤੁਸੀਂ ਯੂਜ਼ ਆਪਣੇ YouTube user ਹੋ ਜਾਂ ਤੁਸੀਂ ਫੇਕ ਫੇਸਬੁੱਕ ਯੂਜ਼ਰ ਹੋ, ਉਹਦੇ ਤੋਂ ਤੁਹਾਡਾ ਰਿਕਾਰਡ ਖਰਾਬ ਹੋ ਗਿਆ, ਤੁਹਾਡੀ ਇਹ ਵੀਡੀਓ ਵਾਇਰਲ ਹੋ ਜਾਊਗੀ, ਅਸੀਂ ਤੁਹਾਡੇ ਦੋਸਤ ਮਿੱਤਰਾਂ ਨੂੰ ਪਾ ਦੂੰਗੇ। ਅਗਰ ਤੁਸੀਂ ਨਹੀਂ ਇਹ ਕਰਨਾ, ਮਤਲਬ ਤੁਸੀਂ ਨਹੀਂ ਇਹਨੂੰ ਅਪਲੋਡ ਕਰਾਉਣਾ ਚਾਹੁੰਦੇ, ਤਾਂ ਕਿਤੇ ਨਾ ਕਿਤੇ ਸਾਨੂੰ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਪੈਸੇ ਦੀ ਡਿਮਾਂਡ ਕੀਤੀ ਜਾਂਦੀ ਦਸ, ਵੀਹ, ਤੀਹ, ਚਾਲੀ, ਪੰਜਾਹ ਹਜ਼ਾਰ ਦੀ। ਜਿਹੜੇ ਤਾਂ ਦੇਖੋ ਲੋਕ ਸਮਝਦਾਰ ਹੁੰਦੇ ਆ ਜਾਂ ਕਿਤੇ ਨਾ ਕਿਤੇ ਦਿਮਾਗ ਲਾ ਲੈਂਦੇ ਐਟ ਏ ਟਾਈਮ, ਉਹ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਜਾਲ 'ਚ ਫਸਦੇ ਨਹੀਂ, ਜਾਂ ਉਹਨਾਂ ਨੂੰ ਧਮਕੀਆਂ ਦੇਣਗੇ ਜਾਂ ਉਹਨਾਂ ਨੂੰ ਬਲੌਕ ਕਰ ਦੇਣਗੇ।
ਜੀ।
ਜਿਹੜੇ ਕਿਤੇ ਨਾ ਕਿਤੇ ਫਸ ਜਾਂਦੇ ਆ, ਬਹੁਤ ਕੇਸ ਇੱਦਾਂ ਦੇ ਆ ਜਿਹੜੇ ਅਸੀਂ ਹਿੰਦੁਸਤਾਨ ਦੀ ਗੱਲ ਕਰੀਏ, ਸਾਡੇ ਪੰਜਾਬ ਦੀ ਗੱਲ ਕਰੀਏ, ਜਿਹੜੇ ਲੋਕ ਕਿਤੇ ਨਾ ਕਿਤੇ ਪੈਸੇ ਦੇਣ ਤੋਂ ਬਾਅਦ ਵੀ ਖੁਦਕੁਸ਼ੀਆਂ ਕਰ ਲਈਆਂ, ਕਿਉਂਕਿ ਬੰਦੇ ਡਰ ਜਾਂਦੇ ਆ। ਹਾਲਾਂਕਿ ਉਹ ਅਪਲੋਡ ਹੋਣੀ ਨਾ ਹੋਣੀ ਬਾਅਦ ਦੀ ਗੱਲ ਹੈ, ਯਾਰ ਦੋਸਤ ਕੋਲ ਜਾਣੀ ਨਾ ਜਾਣੀ ਬਾਅਦ ਦੀ ਗੱਲ ਹੈ, ਲੇਕਿਨ ਅਗਰ ਕਦੇ ਵੀ ਤੁਹਾਨੂੰ ਕਾਲ ਆਉਂਦੀ ਹੈ, ਅਗਰ ਤੁਹਾਡੇ ਰਿਸੀਵ ਹੋ ਵੀ ਜਾਂਦੀ ਹੈ ਤਾਂ ਘਬਰਾਉਣ ਦੀ ਜ਼ਰੂਰਤ ਨਹੀਂ। ਨੇੜਲੇ ਹੀ ਕਿਸੇ ਆਪਣਾ ਪੁਲਿਸ ਚੌਂਕੀ ਜਾਂ ਪੁਲਿਸ ਪੋਸਟ ਜਾਂ ਕਿਤੇ ਵੀ ਤੁਹਾਡਾ ਤੁਹਾਨੂੰ ਲੱਗਦਾ, ਉੱਥੇ ਜਾ ਕੇ ਤੁਸੀਂ ਆਪਣੀ ਗੱਲ ਦੱਸ ਸਕਦੇ ਹੋ। ਤੁਸੀਂ ਆਪਣੀ ਗੱਲ ਦੱਸ ਕੇ ਅੱਗੇ ਕਾਰਵਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਨਾਲ ਲੱਗਦੀ ਉਹਨਾਂ ਨੂੰ ਤੁਸੀਂ ਬਲੌਕ ਮਾਰੋ। ਬਲੌਕ ਨਹੀਂ ਮਾਰਨਾ ਤਾਂ ਤੁਸੀਂ ਕਮ ਸੇ ਕਮ ਉਹਨਾਂ ਦੇ ਨਾਲ ਵੀਡੀਓ ਕਾਲ ਤੇ ਗੱਲ ਨਾ ਜੀ ਕਰੋ। ਬਹੁਤ ਇਦਾਂ ਦੇ ਤਰੀਕੇ ਆ ਜਿਹੜੇ ਲੋਕ ਫਸ ਕੇ ਪੈਸੇ ਦੇਣ ਤੋਂ ਬਾਅਦ ਵੀ ਖੁਦਕੁਸ਼ੀ ਕਰ ਚੁੱਕੇ ਆ ਜੀ ਲੋਕ।
ਸ਼ਰਮਾ ਜੀ, ਮੈਂ ਮੈਂ ਆਪਣਾ ਵਾਕਿਆ ਸਾਂਝਾ ਕਰਨਾ ਚਾਹਨਾ, ਮੇਰੇ ਨਾਲ ਖੁਦ ਇੱਕ ਸਾਲ ਪਹਿਲਾਂ ਹੋਇਆ ਹੈ। ਤੁਹਾਡੀ ਗੱਲ ਸਹੀ ਹੈ, ਵੀਡੀਓ ਕਾਲ ਆਂਦੀ ਹੈ, ਮੈਂ ਮੈਂ ਘੱਟੋ ਘੱਟ ਤਿੰਨ ਚਾਰ ਵੀਡੀਓ ਕਾਲ ਚੱਕੀਆਂ ਨਹੀਂ, ਅਨਨੋਨ ਨੰਬਰ ਸੀਗਾ, ਤਾਂ ਮੈਨੂੰ ਅਖੀਰ ਵਿੱਚ ਮੈਸੇਜ ਇਹ ਆਂਦਾ ਵੀ ਅਸੀਂ ਤੁਹਾਡੇ ਕੋਲ ਰਿਸ਼ਤੇਦਾਰ ਹਾਂ ਤੇ ਕੋਈ ਐਮਰਜੈਂਸੀ ਪੈ ਗਈ, ਤਾਂ ਮੈਨੂੰ ਡਰ ਕੇ ਫੋਨ ਚੱਕਣਾ ਪੈ ਗਿਆ। ਤੁਹਾਡੇ ਦੀ ਗੱਲ ਕਿ ਉਹਨਾਂ ਕੋਲ ਸਿਰਫ ਤਸਵੀਰ ਜਾਣੀ ਸੀ, ਉਹ ਤਸਵੀਰ ਤੋਂ ਬਾਅਦ ਯਾਨੀ ਬਹੁਤ ਕੋਈ ਗਲਤ ਹੋਇਆ, ਤਾਂ ਮੈਨੂੰ ਉਹਨਾਂ ਨੇ ਇਹ ਗੱਲ ਆਖੀ ਕਿ ਤੈਨੂੰ ਅਸੀਂ ਵਾਇਰਲ ਕਰਾਂਗੇ, ਪਰ ਜਦੋਂ ਮੈਂ ਆਪਣੀ ਡੈਡੀ ਨੂੰ ਦੱਸੀ ਮੈਂ ਇੱਥੇ ਕੰਮ ਕਰਦਾ, ਕਰੋ ਵਾਇਰਲ, ਤਾਂ ਮੈਂ ਫਿਰ ਸਾਰਾ ਪਤਾ ਕੀਤਾ, ਤਾਂ ਸ਼ਾਇਦ ਚਲੋ ਰੱਬ ਨੇ ਸੁੱਖ ਰੱਖੀ ਕਿ ਮੈਂ ਬਚ ਗਿਆ। ਔਰ ਦੇਖੋ ਵੱਡੇ ਵੱਡੇ ਅਫਸਰ ਕਹਿੰਦੇ ਨੇ ਬਣ ਕੇ, ਕਹਿੰਦਾ ਮੈਂ ਜੀ ਦਿੱਲੀ ਦਾ ਯਾਨੀ ਕਿ ਕ੍ਰਾਈਮ ਬ੍ਰਾਂਚ ਦਾ ਕਮਿਸ਼ਨਰ ਬੋਲ ਰਿਹਾ, ਤੁਸੀਂ ਆਓਗੇ ਕਿ ਅਸੀਂ ਚੱਕਣ ਆਈਏ। ਦੇਖੋ ਐਡੀ ਵੱਡੀ ਗੱਲ ਮੈਨੂੰ ਕਹੀ ਨੰਬਰ ਬਦਲ ਕੇ। ਉਹ ਤਾਂ ਚਲੋ ਮੈਂ ਥੋੜਾ ਬਹੁਤਾ ਜਾਣਕਾਰੀ ਤੁਹਾਡੇ ਨਾਲ ਰੱਖਦਾ, ਮੈਂ ਬਚ ਗਿਆ।
ਦੇਖੋ ਜਦੋਂ
ਤਾਂ ਅੱਜ ਘੱਟੋ ਘੱਟ ਪੰਜਾਬ ਦੇ ਵਿੱਚ ਸਤਾਰਾਂ ਅਠਾਰਾਂ ਕੇਸ ਐਵੇਂ ਦੇ ਹੋ ਚੁੱਕੇ ਨੇ, ਉਹ ਮੁੰਡੇ ਡਰ ਕੇ ਪੈਸੇ ਦੇ ਚੁੱਕੇ ਨੇ। ਦੇਖੋ
ਦੇਖੋ ਜਦੋਂ ਵੀਡੀਓ ਐਡਿਟ ਕਰ ਲੈਂਦੇ ਆ ਉਹ ਤੁਸੀਂ ਪੰਜ ਸੱਤ ਦਸ ਸਕਿੰਟ ਵਾਸਤੇ ਉਹਨਾਂ ਦੇ ਕੋਲ ਕੈਚ ਹੋ ਜਾਂਦੇ ਆ ਜੀ।
ਜੀ।
ਉਸ ਤੋਂ ਬਾਅਦ ਤੁਹਾਨੂੰ ਪੋਸਟ ਆਊਗੀ ਤੁਹਾਡੇ ਕੋਲ ਇੱਕ, ਤੁਹਾਡਾ ਬਿਲਕੁਲ ਬੜਾ ਚਿੱਠਾ ਬਣਾ ਕੇ ਭੇਜ ਦੇਣਗੇ। ਬੰਦਾ ਘਬਰਾ ਜਾਂਦਾ ਵੀ ਇਹ ਮੇਰੇ ਦੋਸਤਾਂ ਕੋਲ ਚਲੇ ਜਾਊਗੀ, ਮੇਰੇ ਦੋਸਤਾਂ ਕੋਲ ਚਲੇ ਜਾਊਗੀ, ਇਹ ਹੋ ਜੂ, ਉਹ ਜੂ। ਹਾਲਾਂਕਿ ਕੁਛ ਨਹੀਂ ਹੁੰਦਾ, ਬੰਦਾ ਠੀਕ ਹੁੰਦਾ, ਲੇਕਿਨ ਉਹਨਾਂ ਐਡਿਟ ਇਸ ਤਰੀਕੇ ਨਾਲ ਕੀਤੀ ਹੁੰਦੀ ਹੈ ਵੀ ਬੰਦਾ ਨਹੀਂ ਯਕੀਨ ਮੰਨ ਸਕਦਾ। ਉਸ ਤੋਂ ਬਾਅਦ ਫਿਰ ਬੰਦਾ ਘਬਰਾ ਜਾਂਦਾ, ਬੰਦੇ ਨੂੰ ਕਾਲ ਆਉਂਦੀ ਹੈ, ਬੰਦੇ ਨੂੰ ਫਿਰ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ। ਬੰਦਾ ਫਿਰ ਸੋਚਦਾ ਮੈਂ ਪੈਸੇ ਦੇਵਾਂ ਨਾ ਦੇਵਾਂ। ਕੁਛ ਟਾਈਮ, ਕੁਛ ਘੰਟੇ, ਕੁਛ ਦਿਨ ਨਿਕਲਦੇ ਜਾਂਦੇ ਆ, ਫਿਰ ਅਗਲੇ ਨੂੰ ਦਿਖਦਾ, ਉਹਨਾਂ ਨੂੰ ਦਿਖਦਾ ਵੀ ਇਹ ਬੰਦਾ ਸਾਡੇ ਜਾਲ 'ਚ ਨਹੀਂ ਫਸ ਰਿਹਾ। ਫਿਰ ਉਹ ਦੂਜਾ ਤਰੀਕਾ ਅਪਣਾਉਂਦੇ ਆ। ਫਿਰ ਉਹ ਕਹਿੰਦੇ ਵੀ ਅਸੀਂ ਦਿੱਲੀ ਤੋਂ ਬੋਲਦਾ, ਫਲਾਣੀ ਜਗ੍ਹਾ ਤੋਂ, ਮੈਂ ਐਸ ਪੀ ਬੋਲਦਾ, ਡੀ ਐਸ ਪੀ ਬੋਲਦਾ, ਐਸ ਐਚ ਓ ਬੋਲਦਾ, ਤੁਹਾਡੀ ਇਹ ਸ਼ਿਕਾਇਤ ਆਈ ਹੈ ਯੂਟਿਊਬ, ਆਪਣੀ ਯੂਟਿਊਬ ਤੋਂ ਸ਼ਿਕਾਇਤ ਆਈ ਹੈ, ਤੁਹਾਡੀ ਫੇਸਬੁੱਕ ਤੋਂ ਸ਼ਿਕਾਇਤ ਆਈ ਹੈ, ਤੁਸੀਂ ਜੋ ਗਲਤ ਕੰਮ ਕਰ ਰਹੇ ਹੋ ਉਹ ਉਹ ਤੁਹਾਡੀ ਦਰਜ ਹੋ ਗਈ ਹੈ, ਤੁਹਾਨੂੰ ਅਰੈਸਟ ਕੀਤਾ ਜਾਊਗਾ, ਤੁਹਾਨੂੰ ਦਿੱਲੀ ਫੜ ਕੇ ਲਿਆਂਦਾ ਜਾਊਗਾ, ਤੁਹਾਨੂੰ ਜੇਲ੍ਹ ਹੋ ਜਾਊਗੀ, ਤੁਹਾਨੂੰ ਸਜ਼ਾ ਹੋ ਜਾਊਗੀ, ਨਹੀਂ ਸਾਨੂੰ ਇੰਨੇ ਪੈਸੇ ਦਿਓ, ਅਸੀਂ ਤੁਹਾਡਾ ਕੇਸ ਨਿਬੇੜ ਦਿੰਦੇ ਹਾਂ। ਜਿਹੜਾ ਤਾਂ ਬੰਦਾ ਸਮਝਦਾਰ ਹੁੰਦਾ ਉਹ ਤਾਂ ਉਹਨਾਂ ਨੂੰ ਸਿੱਧਾ ਹੀ ਗਾਲਮ ਗਾਲੀ ਹੋ ਕੇ ਕਿਤੇ ਨਾ ਕਿਤੇ ਬਲੌਕ ਕਰ ਦਿੰਦਾ ਜਾਂ ਕਿਤੇ ਨਾ ਕਿਤੇ ਉਹਨਾਂ ਨੂੰ ਨਜਿੱਠਣ ਦੀ ਕੋਸ਼ਿਸ਼ ਕਰਦਾ। ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ ਵੀ ਇੱਦਾਂ ਦੇ ਲੋਕਾਂ ਤੋਂ ਪਹਿਲੀ ਗੱਲ ਹੈ ਇਹ ਝਾਂਸੇ 'ਚ ਫਸੋ ਨਾ। ਮੰਨ ਲਓ ਖੁਦਾ ਨਾ ਖਾਸਤਾ ਬੰਦਾ ਕਿਤੇ ਨਾ ਕਿਤੇ ਦਿੱਕਤ 'ਚ ਆ ਵੀ ਜਾਂਦਾ, ਅਚਨਚੇਤ ਕੁਛ ਹੋ ਵੀ ਜਾਂਦਾ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਨਾ ਉਹ ਅਪਲੋਡ ਕਰ ਸਕਦੇ ਆ, ਨਾ ਉਹ ਕਿਸੇ ਨੂੰ ਭੇਜ ਸਕਦੇ ਆ। ਅਤੇ ਦੂਜੀ ਗੱਲ, ਤੁਹਾਨੂੰ ਜਿਹੜਾ ਵੀ ਨੇੜੇ ਨਜ਼ਦੀਕ ਤੁਹਾਨੂੰ ਪੁਲਿਸ ਚੌਂਕੀ ਜਾਂ ਕੋਈ ਪੁਲਿਸ ਅਧਿਕਾਰੀ ਦਾ ਕਿਸੇ ਦਾ ਵੀ ਤੁਹਾਡੇ ਨਾਲ ਕੋਈ ਸੰਪਰਕ ਆ, ਤੁਸੀਂ ਉਹਦੇ ਕੰਟੈਕਟ 'ਚ ਆ ਕੇ ਤੁਸੀਂ ਅੱਗੇ ਕਾਰਵਾਈ ਕਰ ਸਕਦੇ ਹੋ। ਹਾਲਾਂਕਿ ਫੜ ਹੋਣ ਨਾ ਫੜ ਹੋਣ ਅਲੱਗ ਗੱਲ ਹੈ, ਕਿਉਂਕਿ ਇਹ ਫੇਕ ਨੰਬਰ ਹੁੰਦੇ ਆ, ਫੇਕ ਇਹਨਾਂ ਦੀਆਂ ਆਈਡੀਆਂ ਹੁੰਦੀਆਂ, ਤੇ ਕਿਉਂਕਿ ਕੰਪਿਊਟਰ ਰਾਹੀਂ ਇਹ ਨੰਬਰ ਤਿਆਰ ਕੀਤੇ ਜਾਂਦੇ, ਇਹਨਾਂ ਦਾ ਕੋਈ ਸਿੰਮ ਕਾਰਡ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਨਾ ਇਹਨਾਂ ਨੂੰ ਲੱਭ ਸਕਦੇ ਆ। ਹਾਂ, ਜੇ ਤੁਸੀਂ ਇੱਧਰੋਂ ਕੁਛ ਨਾ ਕੁਛ ਅੱਗੇ ਤੋਂ ਦਿਖਾਓਗੇ ਵੀ ਹਾਂ ਜੇ ਤੁਸੀਂ ਕਰਨ ਲੱਗਿਆ ਤਾਂ ਮੈਂ ਵੀ ਇਹੀ ਕਰੂੰਗਾ ਜਾਂ ਮੈਂ ਉਹ ਕਰੂੰਗਾ, ਫਿਰ ਉਹ ਕਿਤੇ ਨਾ ਕਿਤੇ ਡਰ ਜਾਂਦੇ, ਘਬਰਾ ਜਾਂਦੇ, ਫਿਰ ਤੁਹਾਡੇ ਨਾਲ ਕੰਟੈਕਟ ਨਹੀਂ ਕਰਨਗੇ ਜੀ।
ਸ਼ਰਮਾ ਜੀ ਸਹੀ ਗੱਲ ਹੈ। ਇਹ ਦੇਖੋ ਜਿਹੜੇ ਨੰਬਰ ਹੁੰਦੇ ਆ ਸਾਰੇ ਵਿਦੇਸ਼ੀ ਨੰਬਰ ਆਉਂਦੇ ਨੇ ਜੋ ਡਿਸਪਲੇ ਮੈਂ ਦੇਖੇ ਨੇ ਹੁਣ ਤੱਕ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਸਾਡਾ ਸਾਈਬਰ ਕ੍ਰਾਈਮ ਇੰਡੀਆ ਦਾ ਬਹੁਤ ਤਕੜਾ ਹੈ। ਅੱਜ ਬਹੁਤ ਵਧੀਆ ਵਧੀਆ ਯਾਨੀ ਬੈਠੇ ਨੇ ਇੰਜੀਨੀਅਰ, ਤਾਂ ਇਹ ਲੋਕ ਦੇਖਦੇ ਨਹੀਂ, ਕਿਉਂਕਿ ਦੇਖੋ ਜਦੋਂ ਵੀ ਕੋਈ ਇੰਟਰਨੈਸ਼ਨਲ ਕਾਲ ਸਾਨੂੰ ਆਉਂਦੀ ਹੈ ਜਾਂ WhatsApp ਕਾਲ ਹੈ, ਅੱਜ ਕੱਲ੍ਹ ਦੇਖੋ ਡਿਜੀਟਲ ਹੈ, ਸਾਡਾ ਜਿਹੜਾ ਕਲਾਊਡ ਦੇ ਵੀ ਸਾਰਾ ਸਟੋਰ ਹੁੰਦਾ ਸਾਡਾ ਖਾਤਾ। ਜੇ ਮੈਂ ਅੱਜ ਕਿਸੇ ਨੂੰ ਕਾਲ ਕਰਾਂਗਾ, ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਵੀ ਕਲਾਊਡ ਦੇ ਵਿੱਚ ਆਪਣੀ ਰਿਕਾਰਡਿੰਗ ਹੋ ਰਹੀ ਹੈ, ਕਦੇ ਵੀ ਸਾਈਬਰ ਕ੍ਰਾਈਮ ਇਸ ਨੂੰ ਕੱਟ ਸਕਦਾ ਆਪਣੇ ਪ੍ਰੋਗਰਾਮ ਨੂੰ। ਪਰ ਸਾਈਬਰ ਕ੍ਰਾਈਮ ਅਜਿਹੇ ਲੋਕਾਂ ਤੇ ਕਿਉਂ ਨਹੀਂ ਕਾਰਵਾਈ ਕਰਦਾ, ਇਹ ਬਹੁਤ ਵੱਡੀ ਹੈਰਾਨਗੀ ਹੈ, ਕਿਉਂਕਿ ਲੋਕਾਂ ਦੇ ਤਾਂ ਹੀ ਤਾਂ ਮੂੰਹ ਅੱਜ ਖੁੱਲ ਗਏ ਨਾ। ਔਰ ਸਭ ਤੋਂ ਵੱਡੀ ਗੱਲ, ਇਹ ਕੋਈ ਹੋਰ ਨਹੀਂ, ਇਹ ਸਿਰਫ ਯੂਪੀ ਬਿਹਾਰ ਵਾਲੇ ਬੰਦੇ, ਇਹਨਾਂ ਦਾ ਗੈਂਗ ਬਣੇ ਹੋਏ ਨੇ, ਇਹ ਇਕੱਠੇ ਹੋ ਕੇ ਇੱਦਾਂ ਦੀ ਗੇਮਾਂ ਖੇਡ ਰਹੇ ਪੰਜਾਬ 'ਚ।
ਦੇਖੋ, ਬਹੁਤ ਵਧੀਆ ਤੁਹਾਡਾ ਜਿਹੜਾ ਤੁਸੀਂ ਆਪਣਾ ਸਵਾਲ ਰੱਖਿਆ ਜਾਂ ਤੁਸੀਂ ਆਪਣੀ ਗੱਲ ਦੱਸੀ ਹੈ। ਦੇਖੋ, ਇਹ ਨੰਬਰ ਨਹੀਂ ਹੁੰਦਾ ਤੇ ਸਿਮ ਕਾਰਡ ਨਹੀਂ ਹੁੰਦਾ। ਸੋਢੀ ਸਾਹਿਬ, ਪਹਿਲਾਂ ਤਾਂ ਸਾਨੂੰ ਗੌਰ ਕਰਨ ਦੀ ਜ਼ਰੂਰਤ ਹੈ।
ਜੀ।
ਇਹ ਸਿਮ ਕਾਰਡ ਨਹੀਂ ਹੁੰਦਾ, ਸਿਰਫ ਇਹ ਨੰਬਰ ਤਿਆਰ ਕਰ ਲਿਆ ਜਾਂਦਾ ਹੈ। ਕੰਪਿਊਟਰ 'ਚ ਨੰਬਰ ਤਿਆਰ ਹੋ ਜਾਂਦਾ, ਕੋਈ ਐਪ ਦੇ ਜ਼ਰੀਏ ਜਾਂ ਕਿਸੇ ਤਰੀਕੇ ਨਾਲ ਉਹ ਨੰਬਰ ਤੁਹਾਡਾ ਤੁਹਾਨੂੰ ਨੰਬਰ ਦੇ ਤੁਹਾਨੂੰ ਸ਼ੋਅ ਹੋਊਗਾ ਵੀ ਤੁਹਾਡਾ ਫਲਾਣੀ ਕੰਟਰੀ 'ਚੋਂ ਆ ਰਿਹਾ, ਫਲਾਣੀ ਕੰਟਰੀ ਜਾਊਗਾ, ਤੇ ਜਿੱਦਾਂ ਦਾ ਉਹ ਫੀਡ ਕਰਨਗੇ ਉਦਾਂ ਦਾ ਕਿਤੇ ਨਾ ਕਿਤੇ ਤੁਹਾਡੇ ਕੋਲ ਨੰਬਰ ਜਾਊਗਾ। ਉਹ ਉਹ ਨੰਬਰ ਨੂੰ ਫੜਨਾ ਬਹੁਤ ਮੁਸ਼ਕਿਲ ਹੈ, ਉਹ ਫੜਨੀ ਹੁੰਦੀ ਉਹ ਨੰਬਰ। ਇਸੀ ਕਰਕੇ ਜਿਹੜੇ ਲੋਕ ਆ ਕਿਤੇ ਨਾ ਕਿਤੇ ਫੇਕ ਆਈਡੀਆਂ ਬਣਾ ਕੇ, ਇਹ ਅਜਿਹੇ ਨੰਬਰ ਬਣਾ ਕੇ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਤੰਗ ਕਰਦੇ ਆ, ਜਾਂ ਕਿਤੇ ਨਾ ਕਿਤੇ ਲੋਕਾਂ ਤੋਂ ਪੈਸੇ ਲੈਂਦੇ ਆ। ਦੇਖੋ, ਇਹਦਾ ਕੋਈ ਨਾ ਕੋਈ ਤੋੜ ਕੱਢਣਾ ਚਾਹੀਦਾ, ਇਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਮੈਂ ਕਿੰਨੀ ਵਾਰ ਜਿਹੜਾ ਇਸ ਚੈਨਲ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਕਰ ਚੁੱਕਿਆ, ਸਰਕਾਰਾਂ ਨੂੰ ਵੀ ਬੇਨਤੀ ਕਰ ਚੁੱਕਿਆ, ਜਾਂ ਇਹ ਅਜਿਹੇ ਸੰਬੰਧਿਤ ਡਿਪਾਰਟਮੈਂਟ ਜਿਹੜੇ ਨੇ, ਇਹ ਡਿਪਾਰਟਮੈਂਟਾਂ ਨੇ ਇਹ ਚੀਜ਼ਾਂ ਨੂੰ ਦੇਖਣਾ ਹੁੰਦਾ, ਉਹਨਾਂ ਦੇ ਅੱਗੇ ਮੈਂ ਬੇਨਤੀ ਕਰ ਚੁੱਕਿਆ, ਜਾਂ ਜਿਹੜੇ ਫੇਸਬੁੱਕ ਓਨਰ ਆ ਜਾਂ ਇੰਸਟਾਗ੍ਰਾਮ ਓਨਰ ਆ, ਯੂਟਿਊਬ ਓਨਰ ਆ, ਕਿਤੇ ਨਾ ਕਿਤੇ ਉਹਨਾਂ ਨੂੰ ਇਦਾਂ ਦਾ ਸਿਸਟਮ ਕਰ ਦੇਣਾ ਚਾਹੀਦਾ ਵੀ ਕੋਈ ਵੀ ਹਰੇਕ ਬੰਦਾ ਉੱਠ ਕੇ ਏਦਾਂ ਦੀ ਕਾਰਵਾਈ ਨਾ ਕਰ ਸਕੇ ਵੀ ਜੋ ਕਿਸੇ ਨੂੰ ਪ੍ਰੋਬਲਮ ਆ ਜਾਵੇ। ਲੇਕਿਨ ਫੇਸਬੁੱਕ ਤੇ ਯੂਟਿਊਬ ਤੇ ਇਹਨਾਂ ਲੋਕਾਂ ਦੀ ਲਾਈਕ, ਵਿਊ, ਸਬਸਕ੍ਰਾਈਬ ਤੇ ਕਿਤੇ ਨਾ ਕਿਤੇ ਕਮੈਂਟਾਂ ਤੇ ਕਮਾਈ ਹੁੰਦੀ ਹੈ, ਉਹੀ ਕਮਾਈ ਉਹਨਾਂ ਓਨਰਾਂ ਨੂੰ ਜਾਂਦੀ ਹੈ, ਉਹਨਾਂ ਕੰਪਨੀਆਂ ਨੂੰ ਜਾਂਦੀ ਹੈ। ਦੇਖੋ, ਇੱਕ ਪਾਸੇ ਤੁਸੀਂ ਕਮਾਈ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਲੋਕਾਂ ਦੀ ਕਮਾਈ ਕਿਤੇ ਨਾ ਕਿਤੇ ਬਿਨ ਮਤਲਬ ਤੇ ਖਰਾਬ ਕਰਵਾ ਰਹੇ ਹੋ। ਇਹਦਾ ਕੋਈ ਨਾ ਕੋਈ ਤੋੜ ਚਾਹੀਦਾ। ਜੇ ਮੈਂ ਕੋਈ ਕੰਮ ਕਰ ਰਿਹਾ, ਕੋਈ ਬਿਜ਼ਨਸ ਕਰ ਰਿਹਾ ਜਾਂ ਮੈਂ ਕੋਈ ਆਪਣੀ ਐਪ ਚਲਾ ਰਿਹਾ, ਉਹਦਾ ਜ਼ਿੰਮੇਵਾਰ ਮੈਂ ਹਾਂ। ਜਿਹੜੇ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਐਪ ਲੋਕ ਚਲਾਉਂਦੇ ਆ ਜਾਂ ਜਿਹੜੇ ਉਹਨਾਂ ਦੇ ਓਨਰ ਆ, ਜਿਹੜੀਆਂ ਕੰਪਨੀਆਂ, ਕਿਤੇ ਨਾ ਕਿਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ, ਤਾਂ ਜੋ ਇਹ ਕੰਮ ਨਾ ਹੋ ਸਕੇ ਅੱਗੇ ਨੂੰ ਜੀ।
ਸਹੀ ਗੱਲ ਹੈ ਸ਼ਰਮਾ ਜੀ, ਪਰ ਸਾਡੇ ਕੋਈ ਲੋਕਾਂ ਦੀ ਵੀ ਤਾਂ ਗਲਤੀ ਹੈ ਨਾ। ਦੇਖੋ, ਸਾਡੇ ਜਿਹੜੇ ਨੌਜਵਾਨ ਉਹ ਜਾਗਰਿਤ ਨਹੀਂ ਹੈਗੇ। ਐਡਾ ਜ਼ਮਾਨਾ ਯਾਨੀ ਕਿ ਪੜ੍ਹਿਆ ਲਿਖਿਆ ਹੋ ਗਿਆ, ਅੱਜ ਕੱਲ੍ਹ ਤਾਂ ਸਾਰਾ ਕੁਝ ਸਰਚ ਹੋ ਜਾਂਦਾ ਗੂਗਲ ਤੇ, ਪਰ ਕਿਤੇ ਨਾ ਕਿਤੇ ਸਾਡੇ ਨੌਜਵਾਨ, ਕਿਉਂਕਿ ਜੇ ਮੈਂ ਗੱਲ ਕਰਾਂ, ਦੇਖੋ ਗੜਸ਼ੰਕਰ ਦੀ ਤੁਹਾਡੇ ਗੱਲ ਤੇ ਆਨਾ, ਜੋ ਆਪਣਾ ਸਟਾਰਟਿੰਗ ਗੱਲਬਾਤ ਹੋਈ, ਉਹ ਸੂਬੇਦਾਰ ਰਿਟਾਇਰ, ਚਲੋ ਵਧੀਆ ਗੱਲ ਹੈ, ਕੋਈ ਛੋਟੀ ਮੋਟੀ ਪੋਸਟ ਨਹੀਂ। ਉਹਨਾਂ ਨੇ ਕੀ ਗੱਲ ਕਹੀ ਕਿ ਸਾਢੇ ਦਸ ਲੱਖ ਰੁਪਏ ਦੇਤਾ, ਦੁਬਾਰਾ ਉਹਨਾਂ ਨੂੰ ਕਾਲ ਆਂਦੀ ਹੈ ਘੰਟੇ ਬਾਅਦ ਕਿ ਤਿੰਨ ਲੱਖ ਰੁਪਏ ਹੋਰ ਪਾਓ, ਤਾਂ ਦੁਬਾਰਾ ਉਹਨੂੰ ਸ਼ੱਕ ਹੋਇਆ ਸਾਢੇ ਤਿੰਨ ਲੱਖ ਪਾਉਣ ਤੇ। ਜਦੋਂ ਸਾਢੇ ਦਸ ਲੱਖ ਪਾਉਣਾ ਸੀ ਉਦੋਂ ਵੀ ਤਾਂ ਰਿਪੋਰਟ ਕਰਾ ਸਕਦੇ ਨਾ, ਉਦੋਂ ਕਿਉਂ ਪਾਇਆ, ਉਦੋਂ ਕਿਉਂ ਨਹੀਂ ਸਲਾਹ ਲਿੱਤੀ ਗਈ, ਉਦੋਂ ਸ਼ੱਕ ਕਿਉਂ ਨਹੀਂ ਹੋਇਆ? ਇਹ ਵੀ ਸਵਾਲ ਖੜਾ ਹੁੰਦਾ ਹੈ।
ਦੇਖੋ, ਜਾਗਰੂਕ ਹੋਣ ਵਾਲੀ ਗੱਲ, ਜਿਹੜਾ ਇੱਕ ਸਾਬਕਾ ਸੂਬੇਦਾਰ ਹੋਵੇ ਜੀ, ਉਹ ਉਸ ਤੋਂ ਵੱਧ ਜਾਗਰੂਕ ਕੌਣ ਹੋ ਸਕਦਾ ਜੀ?
ਜੀ।
ਇੱਕ ਆਰਮੀ ਲਾਈਨ 'ਚ ਹੋਵੇ, ਇੱਕ ਫੌਜੀ ਡਿਪਾਰਟਮੈਂਟ ਦੇ ਵਿੱਚ ਬੰਦਾ ਹੋਵੇ, ਚਾਹੇ ਸੂਬੇਦਾਰ ਹੈ ਚਾਹੇ ਕੋਈ ਆਮ ਨਾਰਮਲ ਜੌਬ ਤੇ ਹੈ ਜੀ, ਜਿਹੜਾ ਬੰਦਾ ਉਸ ਡਿਪਾਰਟਮੈਂਟ ਦੇ ਨਾਲ ਜੁੜ ਗਿਆ ਜੀ, ਉਸ ਤੋਂ ਵੱਧ ਜਾਗਰੂਕ ਕੋਈ ਨਹੀਂ ਹੋ ਸਕਦਾ। ਲੇਕਿਨ ਜਿਹਨੂੰ ਕਹਿ ਦਿੰਦੇ ਆ ਵੀ ਜਦ ਹੋਣੀ ਹੁੰਦੀ ਹੈ ਜਾਂ ਅਕਲ ਤੇ ਪੜਦਾ ਪੈ ਜਾਂਦਾ ਜਾਂ ਬੰਦਾ ਕੋਈ ਸੋਸ਼ਲ ਮੀਡੀਆ ਤੋਂ ਜਾਗਰੂਕ ਨਹੀਂ ਹੁੰਦਾ। ਹਾਂ ਠੀਕ ਆ, ਸੂਬੇਦਾਰ ਸਾਹਿਬ ਜਾਗਰੂਕ ਹੋਣਗੇ, ਲੇਕਿਨ ਜਿਹੜਾ ਸਿਸਟਮ ਅੱਜ ਚੱਲ ਪਿਆ, ਜਿਹੜੀਆਂ ਐਪਾਂ ਅੱਜ ਚੱਲ ਪਈਆਂ, ਐਪਸ ਅੱਜ ਚੱਲ ਪਈਆਂ, ਜਾਂ ਅੱਜ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਇੰਸਟਾਗ੍ਰਾਮ, YouTube ਜਾਂ ਫੇਸਬੁੱਕ ਚੱਲ ਪਈ ਹੈ, ਉਹਦਾ ਹਜੇ ਨਹੀਂ ਲੋਕਾਂ ਨੂੰ ਭੇਤ ਹੈਗਾ, ਜਾਂ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਜਾਂ ਪੁਰਾਣੇ ਉਹ ਬੰਦਿਆਂ ਨੂੰ ਨਹੀਂ ਭੇਤ ਹੈਗਾ, ਸਿਰਫ ਕਾਲ ਕਰਨੀ ਜਾਂ ਇੱਥੇ ਤੱਕ ਸੀਮਿਤ ਹੁੰਦੇ ਆ ਜੀ। ਲੇਕਿਨ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਹੈ ਵੀ ਜਿਹੜੇ ਲੋਕ ਉਹਨਾਂ ਦੀ ਜ਼ਿੰਮੇਵਾਰੀ ਹੈ, ਜਿਹੜੇ ਚਲਾਉਂਦੇ ਆ ਉਸ ਚੀਜ਼ ਨੂੰ, ਸਿਸਟਮ ਨੂੰ, ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਉਹਦਾ ਫਰਜ਼ ਬਣਦਾ ਵੀ ਲੋਕਾਂ ਤੇ ਇਸ ਚੀਜ਼ ਦਾ ਪ੍ਰਭਾਵ ਗਲਤ ਨਾ ਪੈ ਸਕੇ ਜੀ। ਅੱਜ ਕੀ ਹੁੰਦਾ, ਸੋਸ਼ਲ ਮੀਡੀਆ ਤੇ ਜਿਹੜਾ ਵੀ ਦੇਖਦਾ ਜਣਾ ਖਣਾ ਉੱਠ ਕੇ ਲਾਈਵ ਹੋ ਜਾਂਦਾ ਜੀ। ਲੜਾਈਆਂ ਝਗੜੇ ਕਿੰਨੇ ਹੁੰਦੇ, ਇੱਕ ਪਾਸੇ ਤਾਂ ਕ੍ਰਾਈਮ ਹੋ ਰਿਹਾ, ਇੱਕ ਪਾਸੇ ਤਾਂ ਪੈਸੇ ਠੱਗੇ ਜਾ ਰਹੇ ਆ, ਦੂਜੇ ਪਾਸੇ ਲਾਈਵ ਹੋ ਕੇ ਲੋਕ ਲੜਾਈਆਂ ਝਗੜੇ ਵੀ ਕਰਦੇ ਆ, ਕਮੈਂਟਾਂ ਦੇ ਵਿੱਚ ਗਾਲਮ ਗਾਲੀ ਹੁੰਦੇ ਆ, ਫਿਰ ਕਮੈਂਟਾਂ ਦੇ ਵਿੱਚ ਹੋ ਕੇ ਡੰਡੇ ਸੋਟੇ ਲੈ ਕੇ ਇਕੱਠੇ ਹੋ ਕੇ ਲੜਨ ਵੀ ਲੱਗ ਜਾਂਦੇ ਆ। ਦੇਖੋ ਐਦਾਂ ਦੇ ਭੜਕਾਊ ਭਾਸ਼ਣ ਜਾਂ ਐਦਾਂ ਦੀਆਂ ਗਲਤ ਵੀਡੀਓਜ਼, ਗਲਤ ਪੋਸਟ ਇਹ ਕਿਉਂ ਅਪਲੋਡ ਹੁੰਦੀ ਹੈ? ਇਹਨਾਂ ਦਾ ਕੋਈ ਸਿਸਟਮ ਬਣਨਾ ਚਾਹੀਦਾ ਵੀ ਜੇ ਕੋਈ ਅਪਲੋਡ ਕਰਦਾ ਕੋਈ ਨਾ ਕੋਈ ਉਹਦਾ ਸਿਸਟਮ ਹੋਣਾ ਚਾਹੀਦਾ, ਜੋ ਪੋਜ਼ਿਟਿਵ ਤਾਂ ਹੋਣੀ ਚਾਹੀਦੀ, ਨੈਗੇਟਿਵ ਨਹੀਂ ਹੋਣੀ ਚਾਹੀਦੀ, ਕੋਈ ਸਿਸਟਮ ਬਣਾਉਣ ਦੀ ਜ਼ਰੂਰਤ ਹੈ।
ਸ਼ਰਮਾ ਜੀ, ਅੱਜ ਨਵਾਂ ਸਾਲ ਹੈ, ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ ਕੀ ਸੁਨੇਹਾ ਦਿਓਗੇ ਵੀ ਕਿਸ ਤਰ੍ਹਾਂ ਬਚੀਏ, ਕਿੱਦਾਂ ਇਹ Online ਠੱਗਾਂ ਨੂੰ ਅਸੀਂ ਫੜ ਸਕਦੇ ਹਾਂ, ਕਿਸ ਤਰ੍ਹਾਂ ਆਪਣੇ ਨੌਜਵਾਨ ਬਚਣ, ਕਿਉਂਕਿ ਧੰਦਾ punjab ਵਿੱਚ ਜੋਰਾਂ ਚੱਲ ਰਿਹਾ। ਦੇਖੋ ਨਵਾਂ ਸਾਲ ਹੈ, ਅਸੀਂ ਨਹੀਂ ਚਾਹੁੰਦੇ ਕਿ ਇਹ ਸਾਲ ਦਾ ਦਿਨ ਜਿਹੜੇ ਸਾਡੇ ਨੌਜਵਾਨ ਹੈ ਜਾਂ ਜਿਹੜੇ ਬਜ਼ੁਰਗ ਠੱਗੀ ਦਾ ਸ਼ਿਕਾਰ ਹੋਏ ਨੇ ਉਹ ਅੱਗੋਂ ਨਾ ਹੋਣ, ਤੇ ਜਿਹੜੇ ਅਜੇ ਚੋਰ ਨੇ ਉਹ ਕਿੱਦਾਂ ਕਾਬੂ ਕਰ ਸਕਦੇ ਨੇ, ਕੁਝ ਲੋਕਾਂ ਲਈ ਸੁਨੇਹਾ।
ਹਾਂ ਬਿਲਕੁਲ ਬਿਲਕੁਲ, ਦੇਖੋ ਜਿਵੇਂ ਮੈਂ ਹੁਣ ਗੱਲ ਕੀਤੀ ਸੀ ਵੀ ਕੋਈ ਅਦਰ ਕਾਲ, ਅਨਨੋਨ ਕਾਲ ਨੰਬਰ ਤੋਂ ਕੋਈ ਕਾਲ ਆਉਂਦੀ ਹੈ ਜਿਹੜਾ ਤੁਹਾਡਾ ਪਛਾਣ ਨਹੀਂ, ਉਹਦੀ ਕਦੇ ਵੀਡੀਓ ਕਾਲ ਪਿਕ ਨਹੀਂ ਜੀ ਕਰਨੀ।
ਜੀ, ਜੀ।
ਦੂਜੀ ਗੱਲ, ਅਗਰ ਤੁਹਾਡਾ ਕੋਈ ਅਕਾਊਂਟ ਦੇ ਕਿਸੇ ਵੀ ਸੰਬੰਧੀ ਕੋਈ ਤੁਹਾਡਾ ਨੰਬਰ ਹੈ, ਕੋਈ ਤੁਹਾਡਾ ਕਾਗਜ਼ ਹੈ, ਕੋਈ ਪੇਪਰ ਹੈ, ਕਿਸੇ ਚੀਜ਼ ਦੀ ਫੋਟੋ, ਵੀਡੀਓ ਜਾਂ I F C code ਹੁੰਦਾ ਵਗੈਰਾ, ਜਾਂ ਤੁਹਾਡਾ ਜਿਹੜਾ ਚਾਰ ਛੇ ਅੰਕਾਂ ਦਾ ਜਿਹੜਾ ਪਿੰਨ ਹੁੰਦਾ, ਏ ਟੀ ਐਮ ਪਿੰਨ ਜਾਂ ਆਧਾਰ ਕਾਰਡ ਨੰਬਰ, ਏਦਾਂ ਦਾ ਕੋਈ ਕਿਸੇ ਨਾਲ ਸ਼ੇਅਰ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬੜੇ ਤਰੀਕੇ ਹੁੰਦੇ ਆ ਇਹਨਾਂ ਦੇ। ਜਿਹੜੀਆਂ ਆਈਡੀਆਂ ਤੇ ਫੋਟੋਆਂ ਲੱਗੀਆਂ ਨੇ, ਕਿਸੇ ਐਸ ਐਚ ਓ ਦੀ ਲੱਗੀ ਵੀ ਹੁੰਦੀ ਹੈ, ਕਿਸੇ ਕਮਿਸ਼ਨਰ ਦੀ, ਕਿਸੇ ਡੀ ਐਸ ਪੀ ਦੀ, ਐਸ ਐਸ ਪੀ ਦੀ, ਏਦਾਂ ਦੀਆਂ ਇਹਨਾਂ ਨੇ ਫੋਟੋ ਲਾਈ ਹੋਈ, ਬੰਦਾ ਸਾਹਮਣੇ ਘਬਰਾ ਜਾਂਦਾ।
ਜੀ
ਲੇਕਿਨ ਆਪਣੀ ਕੋਈ ਵੀ ਏਦਾਂ ਦੀ ਚੀਜ਼ ਸ਼ੇਅਰ ਨਾ ਕਰੋ, ਕੋਈ ਏਦਾਂ ਦਾ ਪੇਪਰ ਜਾਂ ਕੋਈ ਏਦਾਂ ਦਾ ਨੰਬਰ ਸ਼ੇਅਰ ਨਾ ਕਰੋ ਵੀ ਜੋ ਤੁਸੀਂ ਜਾ ਕੇ ਤੁਹਾਨੂੰ ਅੱਗੇ ਦਿੱਕਤ ਬਣ ਜਾਵੇ। ਜੇ ਅਗਰ ਤੁਹਾਡਾ ਕੋਈ ਜਾਣ ਪਛਾਣ ਹੈ ਤਾਂ ਉਸ ਚੀਜ਼ ਨੂੰ ਰਿਸੀਵ ਕਰੋ, ਉੱਥੇ ਅੱਗੇ ਤੁਸੀਂ ਨੰਬਰ ਭੇਜ ਸਕਦੇ ਆ। ਵੈਸੇ ਤੁਹਾਨੂੰ ਨੰਬਰ ਭੇਜਣ ਦੀ ਜਾਂ ਕੋਈ ਕਾਗਜ਼ ਭੇਜਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਅੱਜ ਕੱਲ੍ਹ ਇਹੋ ਜਿਹਾ ਸਿਸਟਮ ਚੱਲ ਪਿਆ ਸੋਢੀ ਸਾਹਿਬ ਵੀ ਅਗਰ ਕਿਸੇ ਕੋਲ ਉਹਨਾਂ ਦਾ ਕੋਈ ਨੰਬਰ ਵੀ ਚਲੇ ਜਾਂਦਾ, ਜਿਹੜੇ ਠੱਗ ਹੈ ਲੋਕ ਨੰਬਰ ਤੋਂ ਵੀ ਕਿਤੇ ਨਾ ਕਿਤੇ ਬੰਦੇ ਨੂੰ ਗੜਬੜ ਕਰ ਦਿੰਦੇ ਆ ਜੀ। ਲੇਕਿਨ ਅਸੀਂ ਸੁਚੇਤ ਰਹਿਣਾ, ਅਸੀਂ ਜਾਗਰੂਕ ਰਹਿਣਾ। ਕਿਸੇ ਨੂੰ ਐਸੀ ਜਿਹੜੀ ਵੀਡੀਓ ਆ, ਵੀਡੀਓ ਕਾਲ ਤੇ ਸਿੱਧਾ ਡਾਇਰੈਕਟ ਅਸੀਂ ਉਹਦੀ ਕਾਲ ਰਿਸੀਵ ਨਹੀਂ ਕਰਨੀ। ਅਗਰ ਰਿਸੀਵ ਕਰਨੀ ਵੀ ਹੈ, ਤੁਹਾਨੂੰ ਪ੍ਰੋਬਲਮ ਲੱਗਦੀ ਵੀ ਹੈ, ਤੁਹਾਨੂੰ ਸ਼ੱਕ ਵੀ ਲੱਗਦਾ ਵੀ ਹਾਂ ਯਾਰ ਮੇਰੇ ਨੰਬਰ ਜਾਣਿਆ ਪਛਾਣਿਆ ਲੱਗਦਾ, ਫਿਰ ਵੀ ਤੁਸੀਂ ਜੇ ਜ਼ਿਆਦਾ ਕਰ ਸਕਦੇ ਆਪਣੇ ਕੈਮਰੇ ਤੇ ਅੰਗੂਠੇ ਦਾ ਹੱਥ ਰੱਖ ਲਓ ਰੱਖ ਲਓ ਵੀ ਤਾਂ ਜੋ ਤੁਹਾਡੀ ਫੋਟੋ ਅੱਗੇ ਨਾ ਜਾ ਸਕੇ। ਤੁਹਾਨੂੰ ਲੱਗੇ ਵੀ ਅੱਗੇ ਸਾਹਮਣੇ ਕੋਈ ਤੁਹਾਡਾ ਆਪਣਾ ਤਾਂ ਤੁਸੀਂ ਗੱਲ ਕਰੋ, ਉਹਨੂੰ ਰਿਸੀਵ ਕਰ ਲਓ, ਨਹੀਂ ਉਹਨੂੰ ਕੱਟ ਦਿਓ, ਬਲੌਕ ਕਰ ਦਿਓ ਇਦਾਂ ਦੇ ਨੰਬਰਾਂ ਨੂੰ।
ਸੋ ਸੰਜੀਵ ਸ਼ਰਮਾ ਜੀ, ਮੈਂ ਇਹੀ ਗੁਜ਼ਾਰਿਸ਼ ਕਰਦਾ ਆਪਣੇ ਦਰਸ਼ਕਾਂ ਨੂੰ ਜਿਹੜੇ ਸਾਨੂੰ ਦੇਖ ਰਹੇ ਨੇ ਤੇ ਹੁਣ ਸੁਣ ਰਹੇ ਨੇ, ਉਹ ਜੋ ਤੁਸੀਂ ਤੱਥ ਰੱਖੇ ਨੇ ਬਹੁਤ ਵਧੀਆ ਨੇ, ਤੇ ਅ, ਸੰਜੀਵ ਸ਼ਰਮਾ ਜੀ, ਤੁਹਾਡੇ ਕੋਲ ਦੁਬਾਰਾ ਆਵਾਂ ਕਿਸੇ ਹੋਰ ਲਾਈਵ ਪ੍ਰੋਗਰਾਮ ਲੈ ਕੇ, ਮੁੱਦਾ ਲੈ ਕੇ। ਜਿਹੜਾ ਤੁਸੀਂ ਅੱਜ ਮੁੱਦੇ ਤੇ ਆਪਣੇ ਵਿਚਾਰ ਦਿੱਤੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਤੇ ਜਿਹੜਾ ਸਾਡਾ ਮੁੱਦਾ ਹੈ ਉਹ Online ਠੱਗੀ ਦਾ ਹੈ, ਕਿਉਂਕਿ ਅੱਜ ਨਵਾਂ ਸਾਲ ਹੈ। ਅਸੀਂ ਚਾਹੁੰਦੇ ਹਾਂ ਕਿ ਨਵੇਂ ਸਾਲ ਤੇ ਜਿਹੜੇ ਸਾਡੇ ਦਰਸ਼ਕ ਨੇ ਉਹ ਸੁਚੇਤ ਰਹਿਣ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ Online ਠੱਗੀਆਂ ਹੋ ਰਹੀਆਂ ਨੇ ਕਿਸੇ ਵੀ ਤਰੀਕੇ, ਚਾਹੇ ਵੀਡੀਓ ਕਾਲਿੰਗ ਕਰਕੇ ਕੁੜੀਆਂ ਵੱਲੋਂ ਹੋ ਰਹੀ ਹੈ, ਚਾਹੇ ਤੁਹਾਨੂੰ ਇੱਕ ਬਜ਼ੁਰਗ ਦੀ ਘਟਨਾ ਸੀ ਹੈ ਕਿ ਉਹਨਾਂ ਤੋਂ ਪੈਸੇ ਲੁੱਟੇ ਗਏ, ਉਹ ਵੀ ਇੱਕ ਐਕਸ ਆਰਮੀ ਅਫਸਰ ਤੋਂ ਸਾਢੇ ਦਸ ਲੱਖ ਰੁਪਏ ਲੁੱਟ ਕੀਤੀ ਗਈ। ਤੇ ਅਜਿਹਾ ਇੱਕ ਨਹੀਂ, ਦੋ ਨਹੀਂ, ਪੰਦਰਾਂ ਤੋਂ ਵੀਹ ਕੇਸ punjab ਵਿੱਚ ਹੋ ਚੁੱਕੇ ਨੇ। ਇਹ ਕੋਈ ਹੋਰ ਨਹੀਂ, ਇਹ ਸਿਰਫ ਯੂਪੀ ਬਿਹਾਰ ਵਾਲੇ ਲੋਕ ਇਕੱਠੇ ਹੋ ਕੇ ਗੈਂਗ ਬਣਾਏ ਹੋਏ ਨੇ, ਆਪਣੇ ਨੌਜਵਾਨਾਂ ਨੂੰ ਜਾਲ 'ਚ ਫਸਾ ਰਹੇ ਨੇ, ਕਿਵੇਂ ਨਾ ਕਿਵੇਂ ਬਲੈਕਮੇਲ ਕਰਦੇ ਨੇ, ਪੈਸੇ ਲੈਂਦੇ ਨੇ। ਅਤੇ ਬਹੁਤ ਵਧੀਆ ਗੱਲ ਇੱਕ ਸਾਹਮਣੇ ਆਈ ਹੈ ਕਿ ਜੇਕਰ ਤੁਹਾਨੂੰ ਕੋਈ ਅਜਿਹਾ ਵੀਡੀਓ ਕਾਲ ਆਉਂਦਾ ਹੈ ਜਾਂ ਕੋਈ ਤੁਹਾਨੂੰ ਇਹ ਬਲੈਕਮੇਲ ਕਰਦਾ ਹੈ, ਤਾਂ ਸਿੱਧਾ ਆਪਣੇ ਨਜ਼ਦੀਕੀ ਥਾਣੇ ਵਿੱਚੋਂ ਲਿੰਕ ਲੈ ਕੇ ਜਾਓ, ਸਾਈਬਰ ਕੈਫੇ, ਸਾਈਬਰ ਕ੍ਰਾਈਮ ਵਿੱਚ ਉਹਦੀ ਰਿਪੋਰਟ ਕਰਾਓ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਸਹੂਲਤਾਂ ਨੇ ਸਾਈਬਰ ਕ੍ਰਾਈਮ ਦੇ ਕੋਲ। ਇਹ ਬੰਦੇ ਘੰਟੇ ਡੇਢ ਘੰਟੇ ਵੀ ਟਰੇਸ ਹੋ ਜਾਂਦੇ ਨੇ ਤੇ ਹੋ ਸਕਦਾ ਹੈ ਕਿ ਤੁਸੀਂ ਇਹਨਾਂ ਦੇ ਜਿਹੜੇ ਤੁਹਾਨੂੰ ਡਰਾਵੇ ਦਿੰਦੇ ਆ ਉਹਨਾਂ ਤੋਂ ਬਚ ਸਕੋ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਇਹ ਜਿਹੜੇ ਚੋਰ ਠੱਗ ਬੈਠੇ ਨੇ Online ਠੱਗੀ ਵਾਲੇ, ਇਹਨਾਂ ਨੂੰ ਇੱਕ ਮੈਸੇਜ ਪਹੁੰਚ ਸਕੇ, ਇਹ ਆਪਣੇ ਜਿਹੜੇ ਸ਼ਿਕਾਰ ਬਣਾ ਰਹੇ ਨੇ ਗਰੀਬ ਲੋਕਾਂ, ਭੋਲੇ ਭਾਲੇ ਲੋਕਾਂ ਨੂੰ, ਉਹਨਾਂ ਨੂੰ ਰਾਹਤ ਮਿਲ ਸਕੇ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ ਸੀ। ਦੁਬਾਰਾ ਤੁਸੀਂ ਦੇਖਦੇ ਰਹੋ Aone Punjabi Tv. ਮੈਂ ਫਿਰ ਕੋਈ ਲਾਈਵ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗਾ। ਉਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।